ਆਈਏਐਫ ਵੱਲ ਵੀਹ ਕੁ ਦਿਨਾਂ ਦਾ ਕੰਮ ਹੈ, ਉਹ ਕਹਿੰਦੇ ਆ ਗ੍ਰੇਸ ਦੇ ਦਸ ਦਿਨ ਦੇ ਦਿਓ, ਮਹੀਨਾ ਲਗਾ ਲਓ, ਜਲਦੀ ਹੋ ਜਾਏਗਾ ਚਾਲੂ। ਹੁਣ ਉਹ ਤਰੀਕ ਉਦੋਂ ਮੁਕਰਰ ਹੁੰਦੀ ਜੀ ਜਦੋਂ ਨੀਂਹ ਪੱਥਰ ਰੱਖਿਆ ਜਾਵੇ, ਸਾਲ ਲੱਗੂਗਾ। ਹੁਣ ਤਾਂ ਦਿਨਾਂ ਦੀ ਜਾਂ ਕਪਲ ਆਫ ਮੰਥਸ ਦੀ ਗੱਲ ਹੈ, ਹੋ ਜਾਏਗਾ ਜਲਦੀ ਚਾਲੂ। ਸਾਰਾ ਮਾਲਵਾ ਰੀਜਨ ਇਹਨੂੰ ਕੈਟਰ ਕਰੇਗਾ। ਤੇ ਹੋਰ
ਸਰ, ludhiana ਇੰਡਸਟਰੀ ਏਰੀਆ ਹੈਗਾ ਵਾ, ਇੰਡਸਟਰੀ ਦੀ ਮੰਗ ਸੀ ਕਿ ਵੱਡੀ ਦੂਰ ਤੱਕ ਇਹ ਏਰੀਆ ਜਿਹੜੇ ਨੇ ਦੂਰ ਤੱਕ ਦੀਆਂ ਫਲਾਈਟਾਂ ਮਿਲ ਜਾਣ, ਕਿਉਂਕਿ ਸਮਾਨ ਉਹਨਾਂ ਦਾ ਦੂਰ ਦੂਰ ਤੱਕ ਜਾਂਦਾ ਵਾ ਤੇ ਫਲਾਈਟਾਂ ਜਿਹੜੀਆਂ ਉਹ ਨਹੀਂ ਹੈਗੀਆਂ ਸੀ, ਸਫ਼ਰ ਜਿਹੜਾ ਵਾ ਉਹ ਲੰਬਾ ਕਰਨਾ ਪੈਂਦਾ। ਉਹ ਲੱਗਦਾ ਕਿ ਉਹਨਾਂ ਵਾਸਤੇ ਰਾਹਤ ਵਾਲੀ ਹੋਵੇਗੀ ਨਿਊਜ਼। ਸਰ, ਕਿਹੜੀ ਕਿਹੜੀ ਏਅਰਲਾਈਨ ਨਾਲ ਕੋਈ ਟਾਈ ਅਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਇੱਥੇ ਜਹਾਜ਼ ਉਤਾਰਿਆ ਜਾਵੇ?
ਕੋਈ ਵੀ ਏਅਰਲਾਈਨ ਅਸੀਂ ਨਹੀਂ ਛੱਡੀ ਜਿਨ੍ਹਾਂ ਨਾਲ ਕਮਿਊਨੀਕੇਸ਼ਨ ਨਹੀਂ ਕੀਤਾ, ਜਿਹੜੇ ਇੰਡੀਆ ਦੇ ਵਿੱਚ ਫਲਾਈਟ ਚਲਾਉਂਦੇ। ਇੱਕ ਵੀ ਏਅਰਲਾਈਨ ਹੈ ਨਹੀਂ, ਤੁਸੀਂ ਨਾਮ ਦੱਸੋ। ਪਸੀਨਾ ਬਹੁਤ ਆਇਆ, ਕੀ ਕਰਾਂ ਯਾਰ, ਗਰਮੀ।
ਇਸ ਦੀਵਾਲੀ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਇੱਕ ਵੱਡਾ ਤੋਹਫਾ ਮਿਲਣ ਜਾ ਰਿਹਾ। ludhiana ਦੇ ਵਿੱਚ ਵੱਡਾ ਏਅਰਪੋਰਟ ਜਿਹੜਾ ਵਾ ਉਹ ਤਿਆਰ ਹੋ ਚੁੱਕਾ ਵਾ। ਜਲਦ ਇੱਥੇ ਜਿਹੜੇ ਆ ਜਹਾਜ਼ ਉਤਰਨਗੇ, ਲੋਕ ਜਿਹੜੇ ਨੇ ਸਫ਼ਰ ਕਰਨਗੇ। ਤਾਂ ਰਾਜ ਸਭਾ ਮੈਂਬਰ ਜਿਹੜੇ ਨੇ ਸੰਜੀਵ ਅਰੋੜਾ ਜੀ ਸਾਡੇ ਨਾਲ ਮੌਜੂਦ, ਗੱਲਬਾਤ ਕਰ ਲੈਣੇ। ਸਰ, ਵੱਡੇ ਜਹਾਜ਼ ਉਤਰਨ ਵਾਲੇ ਨੇ, ਕਦੋਂ ਤੱਕ ਸ਼ੁਰੂ ਹੋ ਜਾਏਗੀ ਕਨੈਕਟੀਵਿਟੀ? ਦੀਵਾਲੀ ਤੋਂ ਪਹਿਲਾਂ ਤੋਹਫਾ ਮਿਲ ਜਾਏਗਾ? ਜਿਵੇਂ ਮੈਂ ਸਟਾਰਟਿੰਗ ਕਿਹਾ ਕਿ ਦੀਵਾਲੀ ਤੋਂ ਪਹਿਲਾਂ ਤੋਹਫਾ ਮਿਲਣ ਜਾ ਰਿਹਾ।
ਨਹੀਂ, ਸਿਵਲ ਸਾਈਡ ਤਾਂ ਜੀ ਸਾਰੀ ਕੰਪਲੀਟ ਹੋ ਗਈ ਹੈ ਇਹਦੀ ਹਲਵਾਰਾ Airport ਦੀ। ਆਈਏਐਫ ਵੱਲ ਵੀਹ ਕੁ ਦਿਨਾਂ ਦਾ ਕੰਮ ਹੈ, ਉਹ ਕਹਿੰਦੇ ਆ ਗ੍ਰੇਸ ਦੇ ਦਸ ਦਿਨ ਦੇ ਦਿਓ, ਮਹੀਨਾ ਲਗਾ ਲਓ, ਜਲਦੀ ਹੋ ਜਾਏਗਾ ਚਾਲੂ। ਹੁਣ ਉਹ ਤਰੀਕ ਉਦੋਂ ਮੁਕਰਰ ਹੁੰਦੀ ਜੀ ਜਦੋਂ ਨੀਂਹ ਪੱਥਰ ਰੱਖਿਆ ਜਾਵੇ, ਸਾਲ ਲੱਗੂਗਾ। ਹੁਣ ਤਾਂ ਦਿਨਾਂ ਦੀ ਜਾਂ ਕਪਲ ਆਫ ਮੰਥਸ ਦੀ ਗੱਲ ਹੈ, ਹੋ ਜਾਏਗਾ ਜਲਦੀ ਚਾਲੂ ਹੋ ਜਾਏ।
ਸਰ, ਕੀ ਖਾਸ ਇਸ ਏਅਰਪੋਰਟ ਦੇ ਵਿੱਚ ਬਣਾਇਆ ਗਿਆ, ਉਹਦੇ ਬਾਰੇ ਥੋੜ੍ਹਾ ਦੱਸ ਦਿਓ ਕਿ ਕਿਸ ਤਰ੍ਹਾਂ ਇਹ ਸ਼ੁਰੂ ਹੋਵੇਗਾ, ਕਿੱਥੇ ਕਿੱਥੇ ਦੀ ਫਲਾਈਟ ਹੋਵੇਗੀ ਇਹ?
ਨਹੀਂ, ਜਿਹੜੀਆਂ ਫਲਾਈਟਾਂ ਹੈਗੀਆਂ ਜੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਚਾਲੂ ਤਾਂ ਦਿੱਲੀ ਤੋਂ ਹੋਵੇ, ਫਿਰ ਹੋਰ ਸ਼ਹਿਰ ਵੀ ਜੁੜ ਜਾਣਗੇ। ਚਲੋ ਇੱਕ ਜਹਾਜ਼ ਤੋਂ ਚਾਲੂ ਤਾਂ ਹੋਵੇ, ਕਿਉਂਕਿ ਜੇ ਕੋਈ ਇਨੀਸ਼ੀਅਲ ਪ੍ਰੋਬਲਮ ਆ ਉਹ ਵੀ ਪਤਾ ਚੱਲ ਜਾਊਗੀ। ਬਟ ਚੰਗੇ ਜਹਾਜ਼ ਇੱਥੋਂ ਚੱਲਣਗੇ, ਕਿਉਂਕਿ ਸਾਰਾ ਮਾਲਵਾ ਰੀਜਨ ਇਹਨੂੰ ਕੈਟਰ ਕਰੇਗਾ। ਤੇ ਹੋਰ
ਸਰ, ludhiana ਇੰਡਸਟਰੀ ਏਰੀਆ ਹੈਗਾ ਵਾ, ਇੰਡਸਟਰੀ ਦੀ ਮੰਗ ਸੀ ਕਿ ਵੱਡੀ ਦੂਰ ਤੱਕ ਇਹ ਏਰੀਆ ਜਿਹੜੇ ਨੇ ਦੂਰ ਤੱਕ ਦੀਆਂ ਫਲਾਈਟਾਂ ਮਿਲ ਜਾਣ, ਕਿਉਂਕਿ ਸਮਾਨ ਉਹਨਾਂ ਦਾ ਦੂਰ ਦੂਰ ਤੱਕ ਜਾਂਦਾ ਵਾ ਤੇ ਫਲਾਈਟਾਂ ਜਿਹੜੀਆਂ ਉਹ ਨਹੀਂ ਹੈਗੀਆਂ ਸੀ, ਸਫ਼ਰ ਜਿਹੜਾ ਵਾ ਉਹ ਲੰਬਾ ਕਰਨਾ ਪੈਂਦਾ। ਉਹ ਲੱਗਦਾ ਕਿ ਉਹਨਾਂ ਵਾਸਤੇ ਰਾਹਤ ਵਾਲੀ ਹੋਵੇਗੀ ਨਿਊਜ਼।
ਗੱਲ ਇਹ ਹੈ ਜੀ ਕਿ ਦਿੱਲੀ ਤੱਕ ਪਹੁੰਚ ਗਏ ਤਾਂ ਤੁਸੀਂ ਸਾਰੀ ਦੁਨੀਆ 'ਚ ਹੀ ਪਹੁੰਚ ਗਏ, ਰਹਿ ਕੀ ਗਿਆ ਦੂਰ, ਆਪੇ ਹੀ ਪਹੁੰਚ ਗਏ, ਚਾਹੇ ਸਮਾਨ ਹੈ ਤੇ ਚਾਹੇ ਉਹ ਆਪ ਜਾਂਦੇ ਆ। ਬਾਕੀ ਠੀਕ ਹੈ, ਦਿੱਲੀ, ਬੰਬੇ ਸਾਰੇ ਏਅਰਲਾਈਨ ਵਾਲੇ ਦੇਖੋ ਅੱਜ ਕੱਲ੍ਹ ਪ੍ਰਾਈਵੇਟਾਈਜ਼ ਹੋ ਗਏ, ਉਹ ਦੇਖਣਗੇ ਜੇ ਟ੍ਰੈਫਿਕ ਮਿਲੂਗਾ। ਤੁਸੀਂ ਦੇਖਿਓ ਇੱਥੇ ਏਅਰਲਾਈਨਾਂ ਦੀ ਲਾਈਨ ਲੱਗੀ ਹੋਏਗੀ ਕਿ ਅਸੀਂ ਚਲਾਉਣਾ।
ਸਰ, ਕਿਹੜੀ ਕਿਹੜੀ ਏਅਰਲਾਈਨ ਨਾਲ ਕੋਈ ਟਾਈ ਅਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਇੱਥੇ ਜਹਾਜ਼ ਉਤਾਰਿਆ ਜਾਵੇ?
ਕੋਈ ਵੀ ਏਅਰਲਾਈਨ ਅਸੀਂ ਨਹੀਂ ਛੱਡੀ ਜਿਨ੍ਹਾਂ ਨਾਲ ਕਮਿਊਨੀਕੇਸ਼ਨ ਨਹੀਂ ਕੀਤਾ, ਜਿਹੜੇ ਇੰਡੀਆ ਦੇ ਵਿੱਚ ਫਲਾਈਟ ਚਲਾਉਂਦੇ। ਇੱਕ ਵੀ ਏਅਰਲਾਈਨ ਹੈ ਨਹੀਂ, ਤੁਸੀਂ ਨਾਮ ਦੱਸੋ। ਇੰਡੀਗੋ, ਏਅਰ ਇੰਡੀਆ, ਸਪਾਈਸ ਜੈਟ, ਹੋਰ ਕੋਈ ਵੀ ਏਸ਼ੀਅਨ, ਕੋਈ ਕੋਈ ਏਅਰਲਾਈਨ ਨਹੀਂ ਛੱਡੀ ਜਿਨ੍ਹਾਂ ਨਾਲ ਸਾਡੀ ਕਮਿਊਨੀਕੇਸ਼ਨ ਨਹੀਂ।
ਸਰ, ਇਹ ਹਲਵਾਰਾ ਦੇ ਵਿੱਚ ਜਿਵੇਂ ਤਿਆਰ ਹੋ ਰਿਹਾ ਵਾ, ਇਸ ਦਾ ਨਾਮ ਵੀ ਰੱਖਣ ਦੇ ਲਈ ਜਿਹੜੀ ਆ ਮੰਗ ਰੱਖੀ ਗਈ, ਕਿਸ ਨਾਮ ਤੋਂ ਇਹ ਏਅਰਪੋਰਟ ਹੋਵੇਗਾ, ਉਸ ਦੀ ਵੀ ਕੋਈ ਫਾਈਲਾਂ ਤਿਆਰ ਕਰ ਲਿੱਤੀਆਂ ਗਈਆਂ ਨੇ, ਤੁਸੀਂ ਅਪਰੂਵਲ ਕੋਈ ਭੇਜੀ ਹੋਵੇ?
ਇਹ ਸਟੇਟ ਗਵਰਨਮੈਂਟ ਵੱਲੋਂ ਗਈ ਹੈ ਜੀ, ਕਰਤਾਰ ਸਿੰਘ ਸਰਾਭਾ ਜੀ ਦੇ ਨਾਮ ਦਾ Airport ਦਾ ਨਾਮ ਪ੍ਰਪੋਜ਼ ਹੋਇਆ। ਇਹ ਸੈਂਟਰ ਦੀ ਕੈਬਨਿਟ ਮੀਟਿੰਗ ਜਿਹੜੀ ਹੁੰਦੀ ਹੈ, ਉਹਦੇ ਚ ਅਪਰੂਵ ਹੁੰਦਾ ਤੇ ਉਹਦੇ 'ਚ ਹੀ ਹੋਏਗਾ ਅਪਰੂਵ। ਬਾਕੀ ਇਹ ਤਾਂ ਦੇਖੋ ਸਾਡੇ ਆਨਰੇਬਲ ਸੀਐਮ ਸਾਹਿਬ ਦੇਖਣਗੇ ਜਾਂ ਉੱਪਰੋਂ ਪ੍ਰਾਈਮ ਮਿਨਿਸਟਰ ਸਾਹਿਬ ਦੇ ਅੰਡਰ, ਜਿਨ੍ਹਾਂ ਦੇ ਅੰਡਰ ਇਹ ਹੁੰਦੀ ਹੈ ਕੈਬਨਿਟ, ਉੱਥੇ ਡਿਸੀਜਨ ਹੋਏਗਾ।
ਸਰ, ਕਿੰਨੇ ਕੁ ਬਜਟ ਦੇ ਵਿੱਚ ਇਹ ਜਿਹੜਾ ਵਾ ਏਅਰਪੋਰਟ ਜਿਹੜਾ ਤਿਆਰ ਕੀਤਾ ਗਿਆ ਵਾ? ਅ, ਕਦੋਂ ਤੱਕ ਅ, ਜਿਹੜੀ ਡੈਡਲਾਈਨ ਹੈਗੀ ਲਾਸਟ ਕੀ ਸ਼ੁਰੂ ਹੋ ਜਾਏਗੀ ਫਲਾਈਟ?
ਟਰਮੀਨਲ ਜਿਹੜਾ ਹੈਗਾ ਜੀ, ਉਹ ਅ, ਉਹਦੇ ਤੇ ਸੱਠ ਕਰੋੜ ਰੁਪਇਆ ਲੱਗਿਆ, ਅ, ਸਾਰਾ ਸਟੇਟ ਗਵਰਨਮੈਂਟ ਨੇ ਲਾਇਆ ਤੇ ਟਰਮੀਨਲ ਦੇ ਵਿੱਚ ਟੈਕਸੀ ਵੇ ਵੀ ਆ ਗਿਆ, ਸਭ ਕੁਝ ਆ ਗਿਆ। ਬਾਕੀ ਜ਼ਮੀਨ ਗਲਾਡਾ ਨੇ ਐਕਵਾਇਰ ਕੀਤੀ ਸੀ, ਉਹ ਅਲੱਗ ਹੈ। ਉਹ ਜਦੋਂ ਸਾਹਨੇਵਾਲ ਵਾਲਾ ਏਅਰਪੋਰਟ ਕਮਰਸ਼ੀਅਲਾਈਜ਼ ਹੋ ਜਾਏਗਾ, ਉਹ ਪੈਸੇ ਸਰਕਾਰ ਨੂੰ ਮਿਲ ਜਾਣਗੇ, ਬਟ ਫਿਲਹਾਲ ਸਾਰਾ ਪੰਜਾਬ ਗਵਰਨਮੈਂਟ ਨੇ ਪੈਸਾ ਲਾਇਆ।
ਬਿਲਕੁਲ ਅ, ਰਾਹਤ ਵਾਲੀ ਜਿਹੜੀ ਆ ਅ, ਇਸ ਵਕਤ ਗੱਲ ਹੈਗੀ, ਕਿਉਂਕਿ ਇਹ ਜਲਦੀ ਹੀ ਏਅਰਪੋਰਟ ਜਿਹੜਾ ਵਾ ਅ, ਸ਼ੁਰੂ ਹੋਣ ਜਾ ਰਿਹਾ ਵਾ। ਮਨੀਸ਼ ਦੇ ਨਾਲ ਨਰਿੰਦਰ ਕੁਮਾਰ।